ਛੋਟੇ ਸਿੱਧੂ ਦੀ ਵਾਪਸੀ ਤੋਂ ਬਾਅਦ ਮਾਤਾ charan kaur ਪਹਿਲੀ ਵਾਰ ਆਏ ਸਾਹਮਣੇ, ਦਿੱਤਾ ਵੱਡਾ ਬਿਆਨ, ਹਰ ਕੋਈ ਬਿਆਨ ਸੁਣ ਕੇ ਹੋ ਗਿਆ ਭਾਵੁਕ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਸਾਹਮਣੇ ਆਉਂਦੇ ਰਹਿੰਦੇ ਨੇ, ਸਰਦਾਰ ਬਲਕੌਰ ਸਿੰਘ ਹੋਰੀ, ਅਤੇ ਉਹ ਵੱਡੇ ਬਿਆਨ ਕਈ ਵਾਰੀ ਦੇ ਵੀ ਜਾਂਦੇ ਨੇ ਅਤੇ ਜਿੰਨੇ ਵੀ ਸਿੱਧੂ ਦੇ ਚਾਹਣ ਵਾਲੇ ਨੇ ਉਹ ਚਾਹੁੰਦੇ ਨੇ ਕਿ ਪਰਿਵਾਰ ਚੋਂ ਕੋਈ ਨਾ ਕੋਈ ਸਾਹਮਣੇ ਆਉਂਦਾ ਰਹੇ ਅਤੇ ਉਹਨਾਂ ਦੇ ਜਿਹੜੇ ਬਿਆਨ ਨੇ ਸਾਡੇ ਵਿਚਕਾਰ ਆਉਂਦੇ ਰਹਿਣ ਤਾਂ ਕਿ ਉਹਨਾਂ ਦੀ ਗੱਲ ਅਮਲ ਕੀਤਾ ਜਾਵੇ ਅਤੇ ਪਰਿਵਾਰ ਦੇ ਵਿੱਚ ਚੱਲ ਕੀ ਰਿਹਾ ਹੈ ਇਹ ਵੀ ਸਿੱਧੂ ਦੇ ਫੈਨ ਜਾਣਨ ਦੇ ਲਈ ਉਤਾਵਲੇ ਰਹਿੰਦੇ ਨੇ। ਅਤੇ ਮਾਤਾ charan kaur ਪਹਿਲਾਂ ਤਾਂ ਅਕਸਰ ਲੋਕਾਂ ਸਾਹਮਣੇ ਆਉਂਦੇ ਸੀ, ਹਰ ਐਤਵਾਰ ਨੂੰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਸੀ, ਪਰ ਕਾਫੀ ਸਮੇਂ ਤੋਂ ਉਹ ਲੋਕਾਂ ਦੇ ਸਾਹਮਣੇ ਆ ਨਹੀਂ ਰਹੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਛੋਟੇ ਸਿੱਧੂ ਦੀ ਹੁਣ ਵਾਪਸੀ ਵੀ ਹੋ ਚੁੱਕੀ ਹੈ ਅਤੇ ਮਾਤਾ ਜੀ ਇਸ ਕੰਮ ਦੇ ਵਿੱਚ ਵੀ ਬਿਜ਼ੀ ਨੇ। ਪਰ ਅੱਜ ਮਾਤਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਆਪਾਂ ਕਹਿ ਸਕਦੇ ਹਾਂ ਕਿ ਜਿਸ ਦਿਨ ਤੋਂ ਛੋਟੇ ਸਿੱਧੂ ਦੀ ਵਾਪਸੀ ਹੋਈ ਹੈ ਉਸ ਦਿਨ ਤੋਂ ਬਾਅਦ ਇਹ ਵੱਡਾ ਬਿਆਨ ਹੈ ਜਿਹੜਾ ਕਿ ਅੱਜ ਮਾਤਾ ਦਾ ਸਾਹਮਣੇ ਆਇਆ ਹੈ, ਭਾਵੁਕ ਕਰ ਦੇਣ ਵਾਲਾ ਬਿਆਨ ਹੈ। ਲਿਖਦੇ ਕੀ ਨੇ ਮਾਤਾ charan kaur ਜੀ, ਉਹ ਵੀ ਆਪਾਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਸਭ ਤੋਂ ਪਹਿਲਾਂ ਦੱਸ ਦਈਏ ਕਿ ਦੋਸਤੋ ਮਈ ਮਹੀਨਾ ਚੜ੍ਹ ਗਿਆ ਹੈ, ਇਹ ਉਹੀ ਮਹੀਨਾ ਹੈ ਜਿਹੜੇ ਮਹੀਨੇ ਬਾਈ ਸਿੱਧੂ ਮੂਸੇਵਾਲੇ ਦੀ ਵਿਦਾਈ ਹੋਈ ਸੀ ਇਸ ਦੁਨੀਆ ਤੋਂ, ਜਾਣੀ ਕਿ ਮਈ ਮਹੀਨੇ ਦੇ ਵਿੱਚ ਉਨੱਤੀ ਮਈ ਨੂੰ ਬਾਈ ਸਿੱਧੂ ਦੇ ਨਾਲ ਜੋ ਕੁਝ ਹੋਇਆ ਤੁਸੀਂ ਜਾਣਦੇ ਹੋ। ਅਤੇ ਇਸੇ ਮਈ ਮਹੀਨੇ ਦੇ ਚੜ੍ਹਦੇ ਹੀ ਮਾਤਾ charan kaur ਨੇ ਇੱਕ ਪੋਸਟ ਲਿਖੀ ਹੈ। ਪੋਸਟ ਦੇ ਵਿੱਚ ਕੀ ਲਿਖਦੇ ਨੇ ਮਾਤਾ charan kaur, ਪੜ੍ਹ ਕੇ ਸੁਣਾ ਦਿੰਦੇ ਹਾਂ। ਦੋਸਤੋ, ਮਾਤਾ charan kaur ਨੇ ਲਿਖਿਆ ਕਿ ਇਸ ਮਹੀਨੇ ਦਾ ਇੱਕ ਇੱਕ ਦਿਨ ਮੈਨੂੰ ਵਰ੍ਹਿਆਂ ਵਰਗਾ ਲੱਗਦਾ, ਮੈਂ ਇਸ ਮਹੀਨੇ ਦੀਆਂ ਤਰੀਕਾਂ ਵੀ ਨਹੀਂ ਗਿਣਦੀ, ਮੈਨੂੰ ਆਪਣੇ ਅੰਦਰ ਚੱਲਦੇ ਸ਼ੋਰ ਨੂੰ ਚੁੱਪ ਕਰਾਉਣਾ ਕਦੇ-ਕਦੇ ਬਹੁਤ ਔਖਾ ਹੋ ਜਾਂਦਾ, ਪਰ ਫੇਰ ਪੁੱਤ ਤੁਹਾਡੇ ਨਿੱਕੇ ਰੂਪ ਨੂੰ ਦੇਖ ਮੈਂ ਆਪਣਾ ਮਨ ਸਮਝਾਉਂਦੀ ਹਾਂ, ਤੁਹਾਡੇ ਬਚਪਨ ਨੂੰ ਦੁਹਰਾਉਂਦੀ ਰਹਿੰਦੀ ਆ। ਪੁੱਤ ਸਾਡੀ ਜ਼ਿੰਦਗੀ ਬੇਸ਼ੱਕ ਸਤਾਈ ਅਠਾਈ ਸਾਲ ਪਿੱਛੇ ਚਲੀ ਗਈ ਹੈ, ਪਰ ਬੇਟਾ ਅਸੀਂ ਤੁਹਾਡੀਆਂ ਯਾਦਾਂ ਦੇ ਤੇ ਤੁਹਾਨੂੰ ਪਿਆਰ ਕਰਨ ਵਾਲਿਆਂ ਦੇ ਮੋਹ ਦੇ ਨਿੱਘ ਵਿੱਚ ਸਾਡੇ ਪੁੱਤਰ ਦੀ ਪਰਵਰਿਸ਼ ਕਰ ਰਹੇ ਹਾਂ ਤੇ ਪੁੱਤ ਅਸੀਂ ਇਸੇ ਅਹਿਸਾਸ ਤੱਕ ਸੀਮਤ ਰਹਿਣਾ ਚਾਹੁੰਦੇ ਹਾਂ। ਪੁੱਤ ਸਾਡੇ ਤੇ ਜੋ ਬੀਤਿਆ ਉਸ ਦੀ ਮੱਲਮ ਸਤਿਗੁਰ ਆਪ ਬਣ ਕੇ ਆਏ ਤੇ ਪੁੱਤ ਅਸੀਂ ਵੀ ਦੁਨਿਆਵੀ ਮਸਲਿਆਂ ਵਿੱਚ ਆਪਣੀ ਮੌਜੂਦਗੀ ਨਹੀਂ ਭਰਨਾ ਚਾਹੁੰਦੇ, ਬਸ ਸਾਡੇ ਘਰ ਦੀ ਰੌਣਕ ਦੇ ਫੁੱਲ ਨੂੰ ਮਮਤਾ ਨਾਲ ਸਿਰਜਣਾ ਚਾਹੁੰਦੇ ਹਾਂ। ਸਾਰਿਆਂ ਤੋਂ ਸਾਡੇ ਜਜ਼ਬਾਤਾਂ ਨੂੰ ਕਦਰ ਬਖਸ਼ਣ ਦੀ ਉਮੀਦ ਕਰਦੇ ਹਾਂ ਬੇਟਾ। ਤਾਂ ਦੋਸਤੋ, ਮਾਤਾ charan kaur ਨੇ ਇਸ ਪੋਸਟ ਦੇ ਵਿੱਚ ਕਈ ਗੱਲਾਂ ਵੀ ਸਾਫ਼ ਕਰੀਆਂ ਅਤੇ ਉਹਨਾਂ ਨੇ ਦੱਸ ਵੀ ਦਿੱਤਾ ਕਿ ਉਹ ਬੀਜੀ ਨੇ ਛੋਟੇ ਸਿੱਧੂ ਦੀ ਪਰਵਰਿਸ਼ ਕਰਨ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਵੱਡੇ ਬਾਈ ਸਿੱਧੂ ਮੂਸੇਵਾਲੇ ਨੂੰ ਪਾਲਿਆ ਸੀ ਉਸੇ ਤਰ੍ਹਾਂ ਉਹ ਛੋਟੇ ਸਿੱਧੂ ਦੀ ਵੀ ਦੇਖਭਾਲ ਕਰ ਰਹੇ ਨੇ। ਮਾਤਾ ਨੇ ਕਿਹਾ ਕਿ ਬੇਸ਼ੱਕ ਸਤਾਈ ਅਠਾਈ ਸਾਲ ਸਾਡੀ ਜ਼ਿੰਦਗੀ ਹੈ ਜਿਹੜੀ ਪਿੱਛੇ ਚਲੀ ਗਈ ਹੈ। ਦੋਸਤੋ, ਤੁਹਾਨੂੰ ਵੀ ਪਤਾ ਹੈ ਕਿ ਬਾਈ ਦੀ ਜਿੰਨੀ ਉਮਰ ਸੀ ਉਸ ਉਮਰ ਤੱਕ ਇਸ ਬੱਚੇ ਨੂੰ ਪਹੁੰਚਣ ਦੇ ਲਈ ਸਤਾਈ ਅਠਾਈ ਸਾਲ ਲੱਗਣਗੇ। ਅਤੇ ਮਾਤਾ charan kaur ਨੇ ਕਾਫੀ ਭਾਵੁਕ ਕਰ ਦੇਣ ਵਾਲੀ ਪੋਸਟ ਲਿਖੀ ਹੈ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਲੋਕਾਂ ਦੇ ਮਸਲਿਆਂ ਤੋਂ ਕੁਝ ਨਹੀਂ ਲੈਣਾ, ਅਸੀਂ ਆਪਣੇ ਪਰਿਵਾਰ ਤੱਕ ਸੀਮਿਤ ਰਹਿਣਾ ਚਾਹੁੰਦੇ ਹਾਂ। ਜਾਣੀ ਕਿ ਕਾਫੀ ਚੀਜ਼ਾਂ ਇੱਥੇ ਮਾਤਾ charan kaur ਹੋਰਾਂ ਨੇ ਸਾਫ਼ ਵੀ ਕਰ ਦਿੱਤੀਆਂ ਨੇ, ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਬਾਪੂ ਬਲਕੌਰ ਸਿੰਘ ਹੋਰੀ ਚੁਣਾਵ ਲੜ ਸਕਦੇ ਹਨ, ਪਰ ਬਾਪੂ ਬਲਕੌਰ ਸਿੰਘ ਹੋਰਾਂ ਨੇ ਹਾਲੇ ਤੱਕ ਐਸਾ ਕੋਈ ਵੀ ਐਲਾਨ ਨਹੀਂ ਕੀਤਾ ਅਤੇ ਉਮੀਦ ਵੀ ਨਹੀਂ ਕਰਦੇ ਕਿ ਉਹ ਇਹ ਇਲੈਕਸ਼ਨ ਲੜਨਗੇ ਅਤੇ ਆਉਣ ਵਾਲਾ ਸਮਾਂ ਕੀ ਕਰਵਾਉਂਦਾ ਹੈ ਇਹ ਤਾਂ ਵਕਤ ਹੀ ਦੱਸੇਗਾ। ਪਰ ਦੋਸਤੋ, ਇਹ ਮਾਤਾ charan kaur ਦੀ ਇੱਕ ਭਾਵੁਕ ਕਰ ਦੇਣ ਵਾਲੀ ਪੋਸਟ ਸੀ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੂਰੇ ਮਸਲੇ ਨੂੰ? ਤੁਸੀਂ ਵੀ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ, ਨਾਲ ਹੀ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।